ਮਾਛੀਵਾੜਾ ਸਾਹਿਬ ਨੇੜਲੇ ਪਿੰਡ ਸ਼ਤਾਬਗੜ੍ਹ ਦੇ ਵਿੱਚ ਪੰਚਾਇਤੀ ਜ਼ਮੀਨ ਦੇ ਵਿੱਚ ਲੱਗੇ ਦਰਖਤ ਨੂੰ ਕੱਟਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਖੂਨੀ ਝੜਪ ਹੋਈ, ਜਿਸ ਦੇ ਵਿੱਚ ਮਨਜੀਤ ਸਿੰਘ ਅਤੇ ਜਤਿੰਦਰ ਸਿੰਘ ਜ਼ਖਮੀ ਹੋ ਗਏ। ਸੋ ਪਿੰਡ ਦੇ ਸਾਬਕਾ ਸਰਪੰਚ ਬੂਟਾ ਸਿੰਘ ਨੇ ਦੱਸਿਆ ਕਿ ਪੰਚਾਇਤੀ ਜ਼ਮੀਨ ਦੇ ਵਿੱਚ ਕਰੀਬ 50 ਤੋਂ ਵੱਧ ਬੂਟੇ ਪਾਪੂਲਰ ਦੇ ਲੱਗੇ ਹੋਏ ਸਨ, ਜਿਨ੍ਹਾਂ ਨੂੰ ਪਿੰਡ ਦੇ ਇੱਕ ਪਰਿਵਾਰ ਵੱਲੋਂ ਕੱਟਣਾ ਸ਼ੁਰੂ ਕਰ ਦਿੱਤਾ ਗਿਆ ਸੀ। ਇਸ ਪੰਚਾਇਤੀ ਜ਼ਮੀਨ 'ਚ ਲੱਗੇ ਦਰੱਖਤਾਂ ਨੂੰ ਕੱਟਣ ਤੋਂ ਰੋਕਣ ਦੇ ਲਈ ਜਦੋਂ ਉਹ ਮੌਕੇ ਤੇ ਗਏ ਤਾਂ ਉਹ ਨਾ ਰੁਕੇ। ਉਹਨਾਂ ਇਸ ਸੰਬੰਧੀ ਪਿੰਡ ਦੇ ਪੰਚਾਇਤ ਸਕੱਤਰ ਅਤੇ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਕਿ ਇਹਨਾਂ ਦਰੱਖਤਾਂ ਦੀ ਕਟਾਈ ਰੋਕੀ ਜਾਵੇ। ਉਹਨਾਂ ਦੱਸਿਆ ਕਿ ਜਦੋਂ ਪਿੰਡ ਦਾ ਪੰਚਾਇਤ ਸਕੱਤਰ ਦਰਖਤ ਕੱਟਣ ਦਾ ਮੌਕਾ ਦੇਖਣ ਪਿੰਡ ਪੁੱਜਾ ਤਾਂ ਉੱਥੇ ਦਰਖਤ ਕੱਟਣ ਵਾਲਿਆਂ ਨੇ ਉਹਨਾਂ ਦੇ ਨਾਲ ਗਾਲੀ ਗਲੋਚ ਕੀਤੀ। ਸਾਬਕਾ ਸਰਪੰਚ ਬੂਟਾ ਸਿੰਘ ਨੇ ਦੋਸ਼ ਲਗਾਇਆ ਕਿ ਪਿੰਡ ਦੇ ਵਾਸੀ ਦੀਦਾਰ ਸਿੰਘ ਅਤੇ ਮਨਜੀਤ ਸਿੰਘ ਮੌਕੇ ਵੱਲ ਆ ਰਹੇ ਸਨ ਤਾਂ ਦਰਖਤ ਕੱਟਣ ਵਾਲਿਆਂ ਨੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। ਉਹਨਾਂ ਕਿਹਾ ਕਿ 6 ਤੋਂ 7 ਵਿਅਕਤੀ, ਜਿਨ੍ਹਾਂ ਦੇ ਵਿੱਚ ਔਰਤਾਂ ਵੀ ਸ਼ਾਮਿਲ ਸਨ, ਜਿਨ੍ਹਾਂ ਨੇ ਇਹ ਹਮਲਾ ਕੀਤਾ। ਇਹ ਹਮਲੇ ਦੇ ਵਿੱਚ ਮਨਜੀਤ ਸਿੰਘ ਦੇ ਕਾਫੀ ਸੱਟਾਂ ਲੱਗੀਆਂ, ਜੋ ਕਿ ਲਹੂ ਲੁਹਾਨ ਹੋ ਗਏ, ਜਦਕਿ ਦੀਦਾਰ ਸਿੰਘ ਦੇ ਮਾਮੂਲੀ ਸੱਟਾਂ ਲੱਗੀਆਂ। ਜ਼ਖਮੀ ਮਨਜੀਤ ਸਿੰਘ ਨੂੰ ਇਲਾਜ ਦੇ ਲਈ ਸਮਾਣਾ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਸਾਬਕਾ ਸਰਪੰਚ ਨੇ ਦੱਸਿਆ ਕਿ ਪਿੰਡ ਦੀ ਪੰਚਾਇਤੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ ਤੇ ਉਸ ਦੇ ਵਿੱਚ ਲੱਗੇ ਬੂਟੇ ਕੱਟ ਕੇ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ, ਜਿਨ੍ਹਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੰਚਾਇਤ ਦੇ ਖੇਤ ਦੇ ਵਿੱਚੋਂ ਲਾਭ ਸਿੰਘ ਤੇ ਉਹਦੇ ਪਰਿਵਾਰ ਵੱਲੋਂ ਗੁੰਡਾਗਰਦੀ ਕਰਦੇ ਹੋਏ 60-70 ਬੂਟਿਆਂ ਦਾ ਕਤਲ ਕਰ ਦਿੱਤਾ ਗਿਆ ਤੇ ਅਸੀਂ ਉਸ ਦੇ ਸਬੰਧ ਵਿੱਚ ਬੂਟਾ ਸਿੰਘ ਸਰਪੰਚ ਅਤੇ ਪੰਚਾਇਤ ਮੈਂਬਰਾਂ ਨੇ ਚੌਂਕੀ ਦੀ ਦਰਖਾਸਤ ਕੀਤੀ, ਥਾਣੇ ਆ ਕੇ ਦਰਖਾਸਤ ਕੀਤੀ, ਜਿਸ ਦੇ ਸੰਬੰਧ ਸਾਡੀ ਕੋਈ ਸੁਣਵਾਈ ਨਹੀਂ ਹੋਈ। ਵੀਡੀਓ ਮਹਿਕਮੇ ਵਾਲੇ ਮੌਕਾ ਦੇਖਣ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਭਾਈ ਆ ਕੇ ਮੌਕਾ ਦਿਖਾ ਦਿਓ। ਅਸੀਂ ਮੌਕਾ ਦਿਖਾਣ ਗਏ ਤੇ ਲਾਭ ਸਿੰਘ ਦੇ ਮੁੰਡੇ ਗਾਗਾ ਤੇ ਗੁਰਪ੍ਰੀਤ ਸਿੰਘ, ਉਹਦਾ ਭਤੀਜਾ ਲਾਭ ਸਿੰਘ ਦਾ, ਤੇ ਤਰਲੋਚਨ ਸਿੰਘ ਤੇ ਇੱਕ ਕੁਲਵਿੰਦਰ ਸਿੰਘ ਕਾਲਾ, ਇੱਕ ਸਰਬਜੀਤ ਸਿੰਘ ਤੇ ਇੱਕ ਦੋ ਬੰਦੇ ਸੀ ਕਿ ਆਪਣੇ ਲੇਬਰ ਵਾਲੇ। ਇਹਨਾਂ ਨੇ ਅਚਾਨਕ ਹਮਲਾ ਕਰ ਦਿੱਤਾ। ਹਮਲਾ ਕਰਕੇ ਸਾਡੇ ਤੇ ਅਜਿਹੀਆਂ ਸੱਟਾਂ ਮਾਰੀਆਂ, ਪੰਚ ਮਾਰਿਆ, ਮਨਜੀਤ ਸਿੰਘ ਦੇ ਸਿਰ ਵਿੱਚ ਪੰਚ ਮਾਰਿਆ, ਜਿਸ ਦੇ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਡੂੰਘੀ ਸੱਟ ਲੱਗ ਗਈ। ਤੇ ਇੱਕ ਨੇ ਮਨਜੀਤ ਸਿੰਘ ਦੇ ਛਾਤੀ ਤੇ ਵਾਰ ਕੀਤਾ ਜੀ, ਕਿਰਪਾਨ ਮਾਰੀ ਛੋਟੀ, ਤੇ ਉਹਦੇ ਨਾਲ ਵੀ ਉਹਨਾਂ ਦੇ ਛਾਤੀ ਤੇ ਜ਼ਖਮ ਬਹੁਤ ਜ਼ਿਆਦਾ ਹੋ ਗਿਆ।
ਹਮਲਾ ਕਰ
ਕੱਲ 25 ਤਰੀਕ ਨੂੰ ਨਾ ਸਾਡੇ ਪਿੰਡ ਦੇ ਵਿੱਚ ਲਾਭ ਸਿੰਘ ਨੇ ਬੂਟੇ ਪੱਟ ਲਏ ਸੀ ਪੰਚਾਇਤ ਦੀ ਜ਼ਮੀਨ ਦੇ ਵਿੱਚੋਂ, ਪਪੂਲਰ ਤਕਰੀਬਨ 70-80 ਬੂਟੇ ਸੀਗੇ, ਉਹ ਵੱਢਤੇ ਸੀ। ਉਸ ਤੋਂ ਬਾਅਦ ਅਸੀਂ ਚੌਂਕੀ 'ਚ ਵੀ ਰਿਪੋਰਟ ਕਰੀ। ਫਿਰ ਅਸੀਂ ਸੰਦੀਪ ਜੇਈ ਆ ਜੀ, ਸਾਡੇ ਨਾਲੇ ਪ੍ਰਬੰਧਕ ਲੱਗਿਆ, ਉਹਨਾਂ ਨੂੰ ਮੈਂ ਅਪੀਲ ਕਰੀ, ਉਹਨਾਂ ਨੇ ਵੀ ਐਪਲੀਕੇਸ਼ਨ ਲਿਖ ਕੇ ਜੀ ਮੈਨੂੰ WhatsApp ਕਰੀ। ਉਹ ਅਸੀਂ ਰਾਤ ਥਾਣੇ ਰਿਪੋਰਟ ਦੇ ਦਿੱਤੀ ਸੀਗੀ, ਆਪਣੇ ਵੱਲੋਂ ਵੀ ਦਰਖਾਸਤ ਦੇ ਦਿੱਤੀ ਅਸੀਂ, ਸੰਦੀਪ ਜੇਈ ਵੱਲੋਂ ਵੀ ਦੇ ਦਿੱਤੀ ਸੀਗੀ ਜੀ। ਉਸ ਤੋਂ ਬਾਅਦ ਵਿੱਚ ਰਾਤ ਰੋਕ ਕੁਛ ਨਹੀਂ ਜੀ, ਨਾ ਇਹਨਾਂ ਨੇ ਚੱਕੇ ਨਾ ਵਾਸਤਾ। ਅਸੀਂ ਸਵੇਰੇ ਗਏ ਸੀਗੇ ਥਾਣੇ। ਉਸ ਤੋਂ ਬਾਅਦ ਚ ਸੈਕਟਰੀ ਸਾਹਿਬ ਆਏ ਸੀ ਜੀ ਬਲਾਕ ਦੇ, ਬੀਡੀਓ ਸਾਹਿਬ ਨੇ ਭੇਜਿਆ ਸੀ ਸੈਕਟਰੀ ਨੂੰ ਕਿ ਤੂੰ ਮੌਕਾ ਦੇਖ ਕੇ ਆ। ਸੈਕਟਰੀ ਸਾਹਿਬ ਆਏ ਨੇ, ਮੈਂ ਗਿਆ ਮੌਕਾ ਦਿਖਾਣ ਜੋਗੇ।
ਡਾਕਟਰ ਸਾਹਿਬ, ਕੀ ਨਾਮ ਹੈ?
ਹਾਂਜੀ, ਮੈਂ ਡਾਕਟਰ ਹਰਪ੍ਰੀਤ ਜੀ, ਐਸਡੀਐਸ ਸਮਰਾਲਾ।
ਡਾਕਟਰ ਸਾਹਿਬ, ਸ਼ਤਾਬਗੜ੍ਹ ਦਾ ਇੱਕ ਕੇਸ ਹੈ, ਕੀ ਹੈਗੀ ਹੈ ਡਿਟੇਲ?
ਹਾਂਜੀ, ਇੱਕ ਲੜਾਈ ਝਗੜੇ ਦੇ ਨਾਲ ਦੋ ਪੇਸ਼ੈਂਟ ਆਏ ਆ। ਇੱਕ ਦਾ ਨਾਮ ਹੈਗਾ ਮਨਜੀਤ ਸਿੰਘ ਸਨ of Joginder Singh, ਜਿਹੜਾ ਦੂਜਾ ਹੈਗਾ ਜਤਿੰਦਰ ਸਿੰਘ ਸਨ of late Dhian Singh. ਇਹ ਆਪਸ ਦੇ ਵਿੱਚ ਇਹਨਾਂ ਦੀ ਉੱਥੇ ਪਿੰਡ ਦੇ ਵਿੱਚ ਕੋਈ ਮਤਲਬ ਕਿ ਲੜਾਈ ਵਗੈਰਾ ਹੋਈ ਆ, ਝਗੜਾ ਇਹਨਾਂ ਦਾ ਹੋਇਆ, ਇੱਕ ਦੂਜੇ ਤੇ ਮਤਲਬ ਪਾਰਟੀ ਇਲਜ਼ਾਮ ਲਾ ਰਹੇ ਆ ਵੀ ਸੱਟਾਂ ਮਾਰੀਆਂ ਨੇ। ਤੇ ਅਸੀਂ ਹੁਣ ਇਹਨਾਂ ਨੂੰ ਫਸਟ ਏਡ ਦੇ ਕੇ ਇਹਨਾਂ ਦੇ ਜਿਹੜਾ MLR report ਆ ਉਹ ਤਿਆਰ ਕਰਕੇ ਜਾਂ ਕੋਈ ਐਕਸਰੇ ਐਡਵਾਈਜ਼ ਹੁੰਦਾ ਵਾ, ਉਹ ਅਸੀਂ ਫਿਰ ਪਰ ਉਹਨੂੰ ਥਾਣੇ ਨੂੰ ਭੇਜ ਦਾਂਗੇ ਅੱਗੇ ਟ੍ਰੀਟਮੈਂਟ ਵਾਸਤੇ। ਤੇ ਜੋ ਉਹਦਾ ਇਲਾਜ ਹੋਊਗਾ ਇੱਥੇ ਕੀਤਾ ਜਾਊਗਾ, ਜੇ ਕੋਈ ਐਕਸਰੇ ਵਗੈਰਾ ਸੀਟੀ ਵਗੈਰਾ ਉਹ ਆਪਾਂ ਹਾਇਰ ਸੈਂਟਰ ਤੋਂ ਕਰਵਾ ਲਾਂਗੇ ਉੱਥੋਂ ਨਾਲ।
ਡਾਕਟਰ ਸਾਹਿਬ,
ਤਕਰੀਬਨ 44-45 ਸਾਲ ਦੀ ਉਮਰ ਆ ਉਹਨਾਂ ਦੇ।
ਉਹਨਾਂ ਦੀ ਇੰਜਰੀ ਕਿੱਥੇ ਹੈਗੀ ਹੈ ਜੀ?
ਉਹਨਾਂ ਦੇ ਹੈਡ ਇੰਜਰੀ ਹੈਗੀ ਆ ਰਾਈਟ ਸਾਈਡ ਤੇ ਸਿਰ ਦੇ ਵਿੱਚ, ਤੇ ਉਹ ਫਿਰ ਅਸੀਂ ਉਸ ਹਿਸਾਬ ਨਾਲ ਟ੍ਰੀਟਮੈਂਟ ਕਰਾ ਕੇ ਉਹਨਾਂ ਦਾ ਸੀਟੀ ਸਕੈਨ ਵਗੈਰਾ ਐਡਵਾਈਜ਼ ਕੀਤਾ, ਉਹ ਅਸੀਂ ਕਰਵਾ ਕੇ ਅੱਗੇ ਫਰਦਰ ਥਾਣੇ ਨੂੰ ਨਾਲ ਰਿਪੋਰਟ ਦੇ ਦਿਆਂਗੇ।
ਅਸਲ ਸਾਹਿਬ, ਜੋ ਪਿੰਡ ਸ਼ਤਾਬਗੜ੍ਹ ਲੜਾਈ ਹੈ, ਉਹ ਕੀ ਮਾਮਲਾ ਜੀ?
ਇਹ ਸ਼ਿਕਾਇਤ ਆਈ ਹੈ ਜੀ ਕਿ ਕੋਈ ਦਰਖਤਾਂ ਪਿੱਛੇ ਝਗੜਾ ਹੋਇਆ ਦੋ ਪਾਰਟੀਆਂ ਦਾ ਜੀ। ਹਸਪੀਟਲ ਦਾਖਲ ਨੇ, ਉੱਥੇ ਸਾਡਾ ਥਾਣੇਦਾਰ ਸਾਹਿਬ ਜਾਊਗਾ, ਸਟੇਟਮੈਂਟ ਜੇ ਉਹ ਦੇਣਗੇ ਉਹਦਾ ਉਹਦੇ ਹਿਸਾਬ ਕਾਨੂੰਨੀ ਕਾਰਵਾਈ ਅਮਲ 'ਚ ਲੈਂਦੀ ਜਾਊ।
ਇਹ ਸੰਬੰਧੀ ਕੋਈ ਤੁਹਾਨੂੰ ਪਹਿਲਾਂ ਵੀ ਸ਼ਿਕਾਇਤ ਆਈ ਹੈ ਕੋਈ?
ਪਹਿਲਾਂ ਕੋਈ ਸ਼ਿਕਾਇਤ ਨਹੀਂ ਆਈ ਜੀ।
ਇਹ ਦਰਖਤਾਂ ਦਾ ਮਾਮਲਾ ਬਹੁਤ ਜਾਇਜ਼ ਹੈ ਜਾਂ ਪੰਚਾਇਤੀ ਜਗ੍ਹਾ ਵਿੱਚ ਹੈ ਕਿ ਦੂਜੀ ਮਾਲਕੀ ਜਗ੍ਹਾ ਦੇ ਵਿੱਚ ਹੈ?
ਜੀ, ਉਸ ਜਿਹੜਾ ਦਰਖਤਾਂ ਦਾ ਵੇਰਵਾ, ਜ਼ਮੀਨ ਬਾਰੇ, ਚਕੋਤੇ ਬਾਰੇ ਜੋ ਵੀ ਅਸੀਂ ਇੱਕ ਲੈਟਰ ਮੂਵ ਕਰਨਾ ਬੀਡੀਪੀਓ ਸਾਹਿਬ ਨੂੰ। ਅੱਜ ਛੁੱਟੀ ਸੀ, ਸਾਡਾ ਲੈਟਰ ਰਿਸੀਵ ਨਹੀਂ ਹੋ ਸਕਿਆ। ਅਸੀਂ ਸਾਰਾ ਵੇਰਵਾ ਬੀਡੀਪੀਓ ਦਫ਼ਤਰ ਤੋਂ ਲੈ ਕੇ ਫਿਰ ਫਰਦਰ ਅੱਗੇ ਕਾਰਵਾਈ ਅਮਲ ਚ ਲਿਆਵਾਂਗੇ।